ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ ਦੋਸਤੋ? ਸੋ ਅੱਜ ਫਿਰ ਆਪਾਂ ਵੀਡੀਓ ਕਰਨ ਪਹੁੰਚੇ ਆ ਬਾਪੂ ਦੇ ਕੋਲੇ। ਵੈਸੇ ਤਾਂ ਜਾਣਿਆ ਪਹਿਚਾਨਿਆ ਚਿਹਰਾ ਤੁਸੀਂ ਵੇਖ ਹੀ ਲਿਆ ਵਾ, ਬਾਕੀ ਦੋਸਤੋ ਫਿਰ ਵੀ ਮੈਂ ਇੱਕ ਵਾਰ ਐਡਰੈਸ ਕਨਫਰਮ ਕਰਵਾ ਦੇਵਾਂ। ਜਿਹੜਾ ਐਡਰੈਸ ਹੈਗਾ ਵਾ ਦੋਸਤੋ, ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਜਿਹੜਾ ਇਹਨੂੰ ਮੋਗਾ ਲੱਗਦਾ। ਨੇੜੇ ਦੇ ਜਿਹੜੇ ਸ਼ਹਿਰ ਆ ਦੋਸਤੋ, ਕੋਟੀ ਸਿੱਖਾਂ, ਧਰਮਕੋਟ, ਮਹੂ ਜਿਹੜੇ ਨਜ਼ਦੀਕ ਦੇ ਸ਼ਹਿਰ ਆ। ਤੇ ਅੱਜ ਤੁਹਾਨੂੰ ਦੋਸਤੋ ਕੱਟੀ ਇੱਕ ਦਾ ਫੁੱਲ ਰਿਕਾਰਡ ਵਾਲੀ ਦਿਖਾਉਣੀ ਆ ਆਪਾਂ, ਜਿਹੜੀ ਮੰਨ ਲਓ ਗੜਵਾਸੂ ਯੂਨੀਵਰਸਿਟੀ 507 ਨੰਬਰ ਬੁੱਲ ਦੀ ਬਾਪੂ ਲੈ ਕੇ ਆ, ਡਾਕਟਰ ਨਿਸ਼ਾਨ ਨੇ ਬਾਪੂ ਨੂੰ ਦਵਾਈ ਆ। ਬਹੁਤ ਚੰਗੀ ਮਾਂ ਦੱਸਣ ਡਿਆ ਬਾਪੂ ਨਾਲ ਮੈਂ ਆ ਕੇ ਜਦੋਂ ਗੱਲਬਾਤ ਕੀਤੀ ਤਾਂ ਦੱਸਿਆ ਕਿ ਇਹਦੀ ਹਾਈਟ ਇਹਦੀ ਮਾਂ ਦੀ ਐਕਸਟਰਾ ਆਰਡੀਨਰੀ ਸੀ। ਤੇ ਇੱਕ ਇਧਰੋਂ ਤੁਸੀਂ ਬਾਘੇ ਬਾਰਡਰ ਵਾਲੀ ਇਹ ਸਾਈਡ ਵਾਲੀ ਬੈਲਟ ਦੀ ਕੱਟੀ ਤੁਹਾਨੂੰ ਦਿਖਾਉਣੀ ਆ ਟੇਢੇ ਕੱਟ ਦੀ।
ਬਾਗੇ ਬਾਰਡਰ ਵਾਲੀ ਹੈ ਬੂਰੀ।
ਤੇ ਟੇਢਾ ਕੱਟ ਵੀ ਦੋਸਤੋ ਇਹੋ ਜਿਹਾ ਕਰਮਾਂ ਵਾਲੀ, ਇਹਦੀ ਉਮਰਾਂ ਭਾਗਾ ਕਰੇ ਪ੍ਰਮਾਤਮਾ, ਸਿਰਾ ਹੋ ਜਾਊਗਾ। ਤੇ ਆਓ ਆਪਾਂ ਬਾਪੂ ਨਾਲ ਕਰਦੇ ਆਂ ਗੱਲਾਂ ਬਾਤਾਂ ਤੇ ਲੈਨੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਹਾਂ ਠੀਕ ਆ ਜੀ।
ਚਲੋ ਵਧੀਆ ਚਾਹੀਦਾ। ਹੋਰ ਕਿਵੇਂ ਚੱਲਦਾ ਕਾਰੋਬਾਰ?
ਚੱਲ ਬਸ ਵਧੀਆ ਚੱਲੀ ਜਾਂਦਾ, ਬਾਬੇ ਨਾਨਕ ਦੀ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ।
ਵਧੀਆ ਵਧੀਆ ਬਰੀਡ ਮਿਲੀ ਜਾਂਦੀ ਆ, ਇੱਕ ਇੱਕ ਦੋ ਦੋ ਪੀਸ ਸੰਗਤਾਂ ਨੂੰ ਦੇਈ ਜਾਂਦੇ, ਸੇਵਾ ਕਰੀ ਜਾਂਦੇ।
ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ
ਚਲੋ ਬਹੁਤ ਵਧੀਆ ਗੱਲ ਆ।
ਹਾਂਜੀ।
ਤੇ ਅੱਜ ਫਿਰ ਕਿੰਨੇ ਜਾਨਵਰ ਦਿਖਾਉਣੇ ਆ?
ਅੱਜ ਇਹ ਦੋ ਨਾਗ ਲਿਆਂਦੇ ਆ।
ਦੋ ਨਾਗ ਲੈ ਕੇ ਆਂਦੇ ਆ।
ਹਾਂਜੀ, ਇੱਕ ਬਾਘਾ ਬਾਰਡਰ ਦੀ ਬੈਲਟ ਦੀ ਆ ਬੂਰੀ, ਹਾਂ ਬੂਲੀ ਨੀਲੀ ਰਾਵੀ ਤਿਲ ਵਾਲੀ ਆ, ਤਿਲ ਵੀ ਹੈਗੇ ਆ ਵੇਖੋ।
ਠੀਕ ਆ, ਬੈਲਟ ਦੀ, ਠੀਕ ਆ ਜੀ। ਬੂਰੀ ਨੀਲੀ ਦੀ ਟੇਢੇ ਕੱਟ ਦੀ ਤਿਲ। ਅੱਛਾ ਅੱਛਾ, ਸਾਰੇ ਹੀ ਮੰਨ ਲਓ ਫੰਕਸ਼ਨ ਆ ਗਏ ਇਹਦੇ ਚ।
ਹਾਂਜੀ, ਕੋਪਰ ਸਾਰੇ ਫੰਕਸ਼ਨ ਇਹਦੇ 'ਚ।
ਠੀਕ ਆ। ਤੇ ਇੱਧਰ ਫਿਰ ਆ ਕਿਵੇਂ ਓਵਰ ਵਾਈਟਨੈਸ ਵਾਲੀ ਕਿਵੇਂ ਤੇਰੇ ਪਸੰਦ ਆ ਗਈ?
ਇਹ ਬਸ ਜੀ ਓਵਰ ਵਾਈਟ ਮੈਨੂੰ ਦਿਲ ਲੱਗੀ, ਇਹਦੀ ਮਾਂ ਮੈਨੂੰ ਦਿਲ ਲੱਗੀ ਤੇ ਮੈਂ ਇਹ ਰੰਗ ਜ਼ਰੂਰ ਲਿਆਂਦਾ।
ਹਾਂ ਹਾਂ, ਇਹ ਪਲੀ ਹੋਈ ਆ ਵਾਕਿਆ, ਝੋਲੀ ਝਾਲੀ ਬੜੀ ਤਗੜੀ ਹੈ ਨਾ।
ਪੂਰੀ ਪੂਰੀ ਪਲੀ ਆ, ਝੋਲੀ ਵੇਖੋ, ਬਣਤਰ ਵੇਖੋ ਕੱਟੀ ਦੀ, ਮੈਨੂੰ ਸੋਹਣੀ ਲੱਗੀ ਖੜੀ ਤੇ ਮੈਂ ਫਿਰ ਤੇ ਮੈਨੂੰ ਨਿਸ਼ਾਨ ਸਿੰਘ ਡਾਕਟਰ ਨੇ ਦਵਾਈ ਆ ਇਹ।
ਹੂੰ ਹੂੰ। ਇਹ ਫਿਰ ਦਵਾਈ ਕਿਹੜੇ ਬੰਦੇ ਨੇ ਤੁਹਾਨੂੰ? ਅੱਛਾ, ਮੰਨ ਲਓ ਉਹਨੇ ਦੱਸ ਪਾਤੀ।
ਉਹਨੇ ਮੈਨੂੰ ਦੱਸ ਪਾਈ ਆ, ਕਹਿੰਦਾ ਬਾਪੂ ਤੂੰ ਲਿਆਉਣ ਵਾਲੀ ਨਾ ਇੱਕ ਨਗੀਨਾ, ਮੈਂ ਕਹਿੰਦਾ ਉਸ ਏਰੀਏ 'ਚ ਗਿਆ ਸੀ, ਟੀਕੇ ਟੂਕੇ ਲੈਣ ਜਾਂਦੇ ਡਾਕਟਰ ਉੱਧਰ, ਉਹ ਸੀਮਨ ਲੈਣ ਗਏ ਤੇ ਉਹਨਾਂ ਦੱਸਿਆ, ਤੇ ਫਿਰ ਮੈਂ ਐਡਰੈਸ ਲੈ ਕੇ ਤੇ ਮੈਂ ਪਹੁੰਚਿਆ ਉੱਥੇ ਤੇ ਲਿਆਂਦੀ ਤੇ ਮੈਨੂੰ ਫਿਰ ਚੰਗੀ ਲੱਗੀ।
ਅੱਛਾ ਠੀਕ ਆ, ਸੀਮਨ ਲੈਣ ਜਾਂਦੇ ਆ। ਠੀਕ ਆ, ਠੀਕ। ਨਾਲੇ ਗਰਮੀ ਜੀ ਤੁਰਿਆ ਤਰਿਆ ਫਿਰਦਾ ਰਹਿਣਾ ਹੈ।
ਗਰਮੀ 'ਚ ਫਿਰ ਅਸੀਂ ਜਿਹੜੀ ਚੀਜ਼ ਹੁਣ ਕਹਿੰਦੇ ਨਾ ਵਪਾਰੀ ਤੇ ਸ਼ਿਕਾਰੀ ਨੂੰ ਜੋ ਕੋਈ ਦੱਸ ਦੇਵੇ ਤੈਨੂੰ ਜਾਣਾ ਪੈਂਦਾ, ਵੀ ਇਹ ਆਪਾਂ ਵੇਖਣੀ ਤਾਂ ਹੁੰਦੀ ਕਿ ਚੰਗੀ ਚੀਜ਼ ਮਿਲ ਗਈ ਤੇ ਖਰੀਦ ਲਾਂਗੇ, ਨਹੀਂ ਤਾਂ ਫਿਰ ਉਹਦੇ ਕਾਨੂੰ ਤੱਤੀ ਲੋਹ ਤਾਂ ਕੰਨਾਂ 'ਚ ਵੱਜਦੀ ਲੰਘਦੀ ਲੰਘਦੀ ਹੈ।
ਸਹੀ ਗੱਲ, ਸਹੀ ਗੱਲ। ਆਹੋ ਇੱਕ ਵਾਕਿਆ ਗਰਮੀ ਬਹੁਤ ਆ ਹਨਾ।
ਗਰਮੀ ਬਹੁਤ ਜ਼ਿਆਦੀ ਆ, ਤਿੰਨ ਚਾਰ ਵਾਰੀ ਸਾਫਾ ਭਿਉਣਾ ਪੈਂਦਾ, ਤਿੰਨ ਵਾਰੀ ਪਾਣੀ ਪੀਣਾ ਪੈਂਦਾ ਰੁੱਕ ਕੇ।
ਠੀਕ ਆ। ਵੈਸੇ ਇਹ ਵੀ ਇੱਕ ਸੇਵਾ ਹੀ ਕਰ ਰਹੇ ਆ ਬਾਪੂ, ਤੂੰ ਪਤਾ।
ਤੇ ਸੇਵਾ ਨਾ ਮੈਂ ਕਹਿੰਦਾ ਵੀ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਆ ਨਾ, ਉਹ ਪਿੱਛੇ ਹਟਦੇ ਜਾਂਦੇ, ਪਸ਼ੂ ਸਾਂਭਦੇ ਨਹੀਂ ਸੀ, ਵੀ ਸਾਂਭਣਗੇ ਤੇ ਚੰਗਾ ਦੁੱਧ ਪੀਣਗੇ ਤੇ ਕਮਾਈ ਕਰਨਗੇ, ਕਿਉਂਕਿ ਸਾਰੀ ਜਨਤਾ ਬਾਹਰ ਬਾਹਰ ਨੂੰ ਭੱਜੀ ਜਾਂਦੀ ਆ, ਬਾਹਰ ਕੁਛ ਨਹੀਂ ਮਿੱਤਰੋ, ਸਾਰਾ ਕੁਛ ਇੱਥੇ ਹੀ ਆ।
ਹੂੰ। ਅੱਛਾ, ਠੀਕ ਆ। ਹੂੰ, ਠੀਕ ਆ।
ਜੇ ਆਪਾਂ ਇੱਥੇ ਕਮਾਈ ਕਰਾਂਗੇ ਨਾ, ਕਰਮਾਂ ਦੀ ਸੇਵਾ ਕਰਾਂਗੇ ਨਾ, 10 ਕੱਟੀਆਂ ਲੈ ਕੇ 5 ਪਾਲੂਗਾ ਕੋਈ, ਤੇ ਮੈਂ ਕਹਿੰਦਾ ਵੀ ਇੱਕ ਜਿਹੋ ਜਿਹਾ ਕੈਨੇਡਾ ਚਲਾ ਗਿਆ ਤੇ ਜਿਹੋ ਜਿਹੀਆਂ ਕੱਟੀਆਂ 10 ਪਾਲ ਕੇ ਇੱਥੇ ਬਹਿ ਕੇ ਰੋਟੀ ਖਾ ਲਈ, ਇੱਕ ਜੀ ਇੱਕ ਬਰਾਬਰ ਆ, ਜਿਹੜਾ ਮੇਰੀ ਸੋਚ ਆ।
ਹੂੰ ਹੂੰ, ਠੀਕ ਆ, ਠੀਕ ਆ। ਤੇ ਬਾਪੂ ਆ ਜਿਹੜੀ ਇੱਕ ਨੰਬਰ ਤੇ ਕੱਟੀ ਆ ਯਾਰ, ਚਲੋ ਰੱਬ ਨੇ ਡੱਬ ਲਾਉਣੇ, ਜੋ ਕੁਛ ਵੀ ਲਾਉਣੇ ਤਾਂ ਰੱਬ ਨੇ ਪ੍ਰਮਾਤਮਾ ਨੇ ਲਾਉਣੇ ਆ, ਪਰ ਇਹਦੀ ਖੜਨੀ ਖੁੜਨੀ ਮੰਨ ਲਓ ਮੇਰੇ ਬੜੀ ਪਸੰਦ, ਜਿਵੇਂ ਖੜਦੀ ਆ, ਸਰੀਰਕ ਬਣਤਰ ਆ, ਬੇਲ ਆ, ਲੰਬਾਈ ਆ, ਕੀ ਰਾਜ ਆ?
ਹਾਂਜੀ ਹਾਂਜੀ ਹਾਂਜੀ। ਹਾਂ
ਮੰਨ ਲਓ ਵੀ ਕਿੱਡੀ ਕੁ ਮੰਨ ਲਓ ਤਗੜੀ ਤੈਨੂੰ ਮਾਂ ਇਹਦੀ ਲੱਗੀ?
ਵੀ ਮੈਨੂੰ ਇਹਦੀ ਮਾਂ ਚੰਗੀ ਲੱਗੀ, ਮਾਂ ਖੜੀ ਸੀ ਗਾਲੇ ਪਈ ਐ, ਚੱਡਾ ਉਹਦਾ ਪੂਰਾ ਅਡਰ ਪੂਰੇ ਸੋਹਣੇ ਲੱਗੇ ਮੈਨੂੰ, ਥਣ ਵੀ ਗਿੱਠ ਤੇ ਲੰਮੇ ਤੇ ਕੱਲਾ ਕੱਲਾ ਥਣ।
ਅੱਛਾ ਅੱਛਾ,
ਮੈਂ ਉਹਦੀ ਕੁਆਲਿਟੀ ਵੇਖੀ, ਮੈਂ ਕਿਹਾ ਡੱਬ ਬੱਕਰੇ ਤੇ ਹੀ ਵੇਖਣੇ, ਇੱਕ ਕੁਆਲਿਟੀ ਮਾਂ ਦੀ ਵੇਖਣੀ ਆ ਤੇ ਗਾਂ ਇਹ ਵੀ ਕੁਆਲਿਟੀ ਬਣੂਗੀ ਆਉਣ ਵਾਲੇ ਸਮੇਂ 'ਚ।
ਹਾਂ ਠੀਕ ਆ। ਮੰਨ ਲਓ ਸੀਮਨ ਬੰਦਾ ਜਾਇਜ਼ ਮਾਰਕਿੰਗ ਵਾਲੇ ਝੋਟੇ ਲਾ ਲਵੇ।
ਜਾਇਜ਼ ਮਾਰ ਕੇ ਨਾਲ ਸੀਮਨ ਲਵਾਊਗਾ ਤੇ ਆਉਣ ਵਾਲੇ ਸਮੇਂ 'ਚ ਇਹ ਇੱਕ ਚੀਜ਼ ਬਣੂਗੀ।
ਠੀਕ ਆ, ਠੀਕ। ਸੂਪਰ ਵੀ ਨਿਸ਼ਾਨ ਆ ਗਿਆ ਤੇ ਅੱਖ ਨੀਲੀ ਵਾਲੀ ਵਿਖਾ ਦਈਏ।
ਸਾਰੇ ਨਿਸ਼ਾਨ ਪੂਰੇ ਆ। ਅੱਖ ਨੀਲੀ ਵਾਲੀ ਦੇਖੋ,
ਅੱਖਾਂ ਦੋਵੇਂ ਨੀਲੀਆਂ ਵਾ ਤੇ ਜ਼ਬਾਨ ਤਾਂ ਗੁਲਾਬੀ ਦੇਖ ਹੀ ਲਈ ਅੱਗੇ ਆਪਾਂ ਹਨਾ।
ਆ ਦੇਖੋ। ਹਾਂਜੀ, ਤੇ ਆਰਡਰ ਦੇਖੋ, ਥਣ ਦੇਖੋ।
ਤੇ ਥਣ ਥੁਣ ਵੀ ਵਿਖਾ ਦਈਏ ਤੇ ਬਸ ਪੁੱਤ।
ਅਜੇ ਪਸ਼ੂ ਨਾ ਗਰਮੀ ਮੰਨਦੇ, ਥੋੜ੍ਹਾ ਗਰਮੀ ਜੇ ਆਉਂਦੀਆਂ ਗੱਡੀ 'ਚ ਵੀ ਘਬਰਾ ਜਾਂਦੇ, ਜਿਵੇਂ ਆਪਾਂ ਘਬਰਾ ਜਾਂਦੇ ਗਰਮੀ ਤੋਂ, ਪਸ਼ੂ ਵੀ ਥੋੜ੍ਹਾ ਘਬਰਾ ਜਾਂਦਾ।
ਠੀਕ ਆ, ਇਹ ਵੀ ਤੁਹਾਡੀ ਗੱਲ ਸਹੀ ਆ। ਥਣ ਤਾਂ ਵਾਕਿਆ ਦੋਸਤੋ ਆਹ ਦੇਖ ਲਓ ਤੁਸੀਂ, ਚਾਰ ਲੱਗੇ ਆ ਕੱਲੇ ਕੱਲੇ ਥਣ ਆ।
ਹਾਂਜੀ ਹਾਂਜੀ।
ਤੇ ਬਾਪੂ ਫਿਰ
ਫਿਰ ਇਹਦੀ ਖੁੱਲੇ ਪਿੰਡੇ ਦੀ ਬਣਨ ਵਾਲੀ ਮੱਝ ਆ ਯਾਰ ਇਹ, ਇੱਕ ਤੋਹਫਾ ਲਿਆਂਦਾ, ਜਿਵੇਂ ਕਹਿੰਦੇ ਤੋਹਫਾ ਦਰਸ਼ਕਾਂ ਨੂੰ, ਜਿਹੜਾ ਲਿਜਾਊਗਾ ਕਰਮ ਵਾਲਾ ਉਹ ਜਸ ਗਾਊਗਾ ਵੀ ਠੀਕ ਆ।
ਅੱਛਾ ਅੱਛਾ, ਠੀਕ ਆ ਠੀਕ ਆ,
ਰੰਗ ਤੋਂ ਕਹਿੰਦੇ ਰੰਗ ਤਾਂ ਰੂਪ ਦੋ ਹੀ ਹੁੰਦੇ ਮਹਾਰਾਜ ਨੇ ਜੋ ਦੇਣੇ, ਜੋ ਇਹਦੇ ਕਰਮਾਂ 'ਚ ਇਹਨੂੰ ਰੰਗ ਦਿੱਤਾ ਮਹਾਰਾਜ ਨੇ, ਖਰਾ ਚੰਗਾ ਹੀ ਦਿੱਤਾ ਹੋਊਗਾ, ਠੀਕ ਹੈ ਨਾ।
ਸਹੀ ਗੱਲ ਸਹੀ ਗੱਲ, ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਇਹਦੀ ਮਾਂ ਮੰਨ ਲਓ ਸੀਗੀ ਜਿਹੜੀ ਤੁਹਾਨੂੰ ਲੱਗਦਾ ਵੀ ਮੰਨ ਲਓ ਦੁੱਧ ਇੰਨਾ?
14-15 ਲੀਟਰ ਦੁੱਧ ਦੇਣ ਵਾਲੀ ਇਹਦੀ ਮਾਂ ਵਾ, ਜਿਹੜੀ ਮੈਂ ਇਸ ਟਾਈਮ ਵੇਖ ਕੇ ਆਇਆ।
ਠੀਕ ਠੀਕ ਆ,
ਦੁਬਾਰਾ ਫਿਰ 5 5.5 ਮਹੀਨੇ ਦੀ ਗੱਭਣ ਵੀ ਆ।
ਠੀਕ। ਇਹਦੀ ਉਮਰ ਕੋਈ 7 ਜਾਂ 8 ਮਹੀਨੇ ਇੱਥੇ ਕੋਈ?
ਹਾਂਜੀ, 7 ਮਹੀਨੇ ਉਹ ਕਹਿੰਦੇ, 7.5 ਮਹੀਨਿਆਂ ਦੀ ਕਹਿੰਦੇ ਸੀ, 7 ਵੀ ਹੋ ਸਕਦਾ 8 ਮਹੀਨੇ।
ਠੀਕ ਆ, ਮੰਨ ਲਓ 8 ਕੁ ਮਹੀਨੇ ਦੇ ਨੇੜੇ ਹੋਊਗੀ।
ਆਪਾਂ 8 ਕੁ ਦਾ ਮੈਂ ਤੁਹਾਨੂੰ ਅੰਦਾਜ਼ਾ ਲਾਇਆ ਵੀ 8 ਮਹੀਨਿਆਂ ਦੀ ਹੈਗੀ ਆ, ਵੀ ਚਲੋ 10 ਦਿਨ ਘੱਟ ਗਈ।
ਠੀਕ ਆ। ਤੇ ਦੁੱਧ ਤਾਂ ਇਹਨੇ ਵੀ ਪੂਰਾ ਪੀਤਾ ਮਾਂ ਆਪਦੀ ਦਾ।
ਦੁੱਧ ਤਾਂ 5 ਮਹੀਨੇ ਦਾ ਦੁੱਧ ਕਿ ਪਸ਼ੂ ਬੱਚਾ ਦੁੱਧ ਚੁੰਘਦਾ ਤੇ ਦੁੱਧ ਦਿੱਤਾ ਕਰਕੇ ਤੇ ਕਰਮਾਂ ਵਾਲੀ ਪਲੀ ਆ।
ਹੂੰ, ਠੀਕ ਠੀਕ ਆ। ਤੇ ਮੰਨ ਲਓ ਕਿੱਡੇ ਕੁ ਹਾਈਟ ਦੀ ਤੈਨੂੰ ਲੱਗਦੀ ਸੀ ਇਹਦੀ ਮਾਂ? ਮੰਨ ਲਓ ਤੂੰ ਤਾਂ ਚੱਲ ਅੱਖੀ ਵੇਖ ਕੇ ਲੈ ਕੇ ਆਇਆ।
ਮੈਂ ਤਾਂ ਹੁਣ ਵੇਖ ਕੇ ਆਇਆ ਵੀ ਮੇਰੇ ਹਿਸਾਬ ਨਾਲ ਬਰਾਬਰ ਜਦੋਂ ਮੈਂ ਖੜਾ ਤੇ ਮੇਰੇ ਤੋਂ ਬਰਾਬਰ ਦੀ ਲੰਬਾਈ ਬਹੁਤ ਸੀ ਉਹਦੀ, ਤੇ ਐਂ ਠੰਡੇ ਸੁਭਾਅ ਨਾਲ ਖੜੀ ਸੀ ਮੱਝ ਵੀ।
ਅੱਛਾ, ਲੰਬਾਈ ਤਗੜੀ ਸੀ ਬਾਈ।
ਨਹੀਂ ਤਾਂ ਕਈ ਪਸ਼ੂ ਬਗਾਨਾ ਬੰਦਾ ਵੇਖ ਕੇ ਪਸ਼ੂ ਫਗਾਟੇ ਮਾਰਨ ਲੱਗ ਜਾਂਦਾ, ਉਹ ਐਂ ਖੜੀ ਸੀ ਮਤਲਬ ਵਧੀਆ ਆਪਦੀ ਟੌਰ ਨਾਲ।
ਠੀਕ ਆ, ਅੱਛਾ, ਠੀਕ ਆ ਠੀਕ ਆ। ਤੇ ਕਿੰਨਾ ਕੁ ਮਾਲ ਸੀ ਉਹਨਾਂ ਕੋਲੇ, ਹੋਰ ਵੀ ਸੀਗੀਆਂ?
ਉਹਨਾਂ ਕੋਲੇ ਹੈਗੀਆਂ ਇਹਦੀਆਂ ਇਹਦੇ ਨਾਲ ਦੀਆਂ 2-3 ਕੱਟੀਆਂ ਹੋਰ ਵੀ ਸੀ, 2 ਗੱਭਣਾਂ ਵੀ ਆ ਕੱਟੀਆਂ, ਪਹਿਲੇ ਸੂਏ ਦੀਆਂ ਗੱਭਣਾਂ, ਤੇ ਮੱਝਾਂ 5 ਉਹਨਾਂ ਕੋਲੇ ਮੱਝਾਂ ਸੀ।
ਅੱਛਾ ਠੀਕ। ਮੱਝਾਂ ਕਿੰਨੀਆਂ ਵਾ? ਤੁਹਾਨੂੰ ਪੱਕਾ ਇਹ ਗੱਲ ਕਲੀਅਰ ਹੈ ਵੀ ਇਹ ਉਸੇ ਮੱਝ ਦੀ ਆ?
ਤੇ ਹਾਂ ਵੀ ਉਸੇ ਮੱਝ ਦੀ ਮੈਂ ਉਹਦੇ ਕੋਲੇ ਖੜੀ, ਫਿਰ ਮੈਂ ਬਜ਼ੁਰਗ ਨੂੰ ਪੁੱਛਿਆ ਵੀ ਸੀ, ਉਹ ਕਹਿੰਦਾ ਵੀ ਇਹਨੂੰ ਛੱਡ ਕੇ ਵੇਖ ਲੈ, ਆਪਦੀ ਮਾਂ ਦੇ ਕੋਲੇ ਜਾਓ।
ਛੱਡ ਕੇ ਵੇਖੀ ਤੁਸੀਂ?
ਹਾਂ, ਫਿਰ ਮੈਂ ਛੱਡੀ, ਫਿਰ ਉਹਦੇ ਕੋਲ ਜਿਹਦੇ ਕੋਲ ਖੜੀ ਸੀ ਉਸੇ ਕੋਲ ਗਈ ਇਹ।
ਠੀਕ ਆ।
ਫਿਰ ਮੈਨੂੰ ਪੂਰਾ ਹੋ ਗਿਆ ਵੀ ਵਾਕਿਆ ਹੀ ਉਹਦੀ ਆ, ਉਹ ਝੂਠ ਨਹੀਂ ਮਾਰਦੇ।
ਲੋ ਵੀ ਦੋਸਤੋ, ਮੈਂ ਇਹ ਗੱਲਾਂ ਤਾਂ ਪੁੱਛੀਆਂ ਬਾਪੂ ਤੋਂ ਕਿਉਂਕਿ ਮੈਂ ਵੀਡੀਓ ਬਣਾ ਰਿਹਾ ਤੇ ਮੇਰਾ ਇਹ ਚੀਜ਼ ਦਾ ਫਰਜ਼ ਆ ਕਿ ਮੈਂ ਮੰਨ ਲਓ ਤੁਹਾਨੂੰ ਆਟੇ ਚੋਂ ਵਾਲ ਚੁੱਕ ਕੇ ਦਿਆਂ।
ਹਾਂਜੀ, ਹਾਂ,
ਇਹਦੀ ਮਾਂ ਥੱਲੇ ਗਰੰਟੀ ਆ ਬਾਪੂ ਦੀ 15 ਤੋਂ 16 ਕਿਲੋ, 14-15 ਕਿਲੋ ਦੁੱਧ ਆ ਤੇ 15 ਕਿਲੋ ਦੁੱਧ ਦੀ ਮਾਲਕਣ ਬਾਪੂ ਦੇ ਮੁਤਾਬਕ ਹੈਗੀ ਵੀ ਆ।
ਦੁੱਧ ਹੈਗੀ ਆ, ਦੇਊਗੀ ਵੀ ਉਹ ਫੋਟੋ ਮੰਗਾ, ਜਹਾਂ ਕੋਈ ਕਹੂਗਾ ਆਪਾਂ ਮੰਗਾ ਦਿਆਂਗੇ ਫੋਟੋ ਵੀ, ਉਹ ਕਹਿੰਦੇ ਪਾ ਦਿਆਂਗੇ, ਬਜ਼ੁਰਗ ਕਹਿੰਦੇ ਸੀ ਵੀ ਮੈਂ ਪਾ ਦੂੰਗਾ ਮੈਂ ਫੋਟੋ।
ਜੇ ਤੁਸੀਂ ਕੋਈ ਉਹਦੀ ਫੋਟੋ ਵੀਡੀਓ ਮੰਗਾਉਣੀ ਚਾਹਵੇ। ਠੀਕ ਆ, ਤੇ ਠੀਕ ਆ। ਤੇ ਇਹ ਫਿਰ ਆਪਣਾ ਡਾਕਟਰ ਨਿਸ਼ਾਨ ਦੇ ਕਹਿਣ ਤੇ ਤੁਸੀਂ ਲੈ ਕੇ ਆਏ?
ਹਾਂਜੀ, ਮੈਂ ਤਾਂ ਨਿਸ਼ਾਨ ਡਾਕਟਰ ਨੇ ਮੈਨੂੰ ਦੱਸਿਆ ਬਾਪੂ ਤੋਹਫਾ ਖਰੀਦਣ ਵਾਲਾ, ਤੇ 500 500 507 ਬੁੱਲ ਦੀ ਇਹ ਆ ਕੱਟੀ।
ਕਿਹੜੇ ਬੁੱਲ ਦੀ ਦੱਸਿਆ ਉਹਨਾਂ ਨੇ? 500 ਕਿਹੜੇ ਦੀ ਕਹਿੰਦੇ? 507 ਦੀ। ਠੀਕ, 507 ਨੰਬਰ ਬੁੱਲ ਦੀ ਆ ਦੋਸਤੋ, ਤੇ ਮਾਂ ਇਹਦੀ ਰੋਡਿਆਂ ਵਾਲੇ ਬਲੱਡ ਚੋਂ ਆ।
ਹਾਂਜੀ, ਰੋਡਿਆਂ ਵਾਲੇ ਦੇ ਬੈਲਟ 'ਚੋਂ।
ਉਹਦੇ ਕਾਰਨ ਹੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਕਈ ਵਾਰੀ ਇਹ ਜਿਹੜੇ ਸੀਮਨ ਦੇ ਚੱਕਰ ਨਹੀਂ ਆਪਸ ਵਿੱਚ ਰਲਦੇ, ਕਈ ਵਾਰੀ ਓਵਰ ਵਾਈਟਨੈਸ ਵੀ ਆ ਜਾਂਦਾ, ਕਈ ਵਾਰੀ ਬੱਚਾ ਕਾਲਾ ਵੀ ਆ ਜਾਂਦਾ।
ਤੇ ਬਾਕੀ ਬਾਪੂ ਇਹਦਾ ਫਿਰ ਮੁੱਲ?
ਮੁੱਲ ਇਹਦਾ ਫੋਨ ਤੇ ਦੱਸਾਂਗੇ। ਕਈ ਵਾਰੀ ਫਿਰ ਜ਼ਿਆਦਾ ਮੁੱਲ ਕਈ ਵਾਰੀ ਇੱਥੇ ਵੱਧ ਘੱਟ ਹੋ ਜਾਂਦਾ, ਫਿਰ ਉਹ ਗੱਲ ਬਣਦੀ ਜੀ ਨਹੀਂ।
ਮੈਂ ਕਹਿੰਦਾ ਦੱਸ ਦਈਏ ਕਿ ਨਹੀਂ? ਠੀਕ ਆ,
ਇੱਥੇ ਆ ਕੇ ਵੇਖੋ ਤੇ ਫੋਨ ਤੇ ਮੇਰੇ ਨਾਲ ਗੱਲ ਕਰੋ, ਮੁੱਲ ਦੱਸਾਂ।
ਠੀਕ ਆ, ਠੀਕ ਠੀਕ ਆ। ਮੰਨ ਲਓ ਮੁੱਲ ਫਿਰ ਤੁਸੀਂ ਗਾਂ ਡੰਗਰ ਲੈਣਾ ਹੁੰਦਾ ਔਖਾ ਹੋ ਜਾਂਦਾ ਨਾ।
ਹਾਂ ਹਾਂ, ਮੁੱਲ ਅਸੀਂ ਫਿਰ ਉਸ ਹਿਸਾਬ ਨਾਲ ਲੈਣਾ ਹੁੰਦਾ, ਜੇ ਦੱਸ ਦਈਏ ਨਾ ਫਿਰ ਗਾਉਂ ਉਹ ਥੋੜ੍ਹੀ ਜਿਹੀ ਫਰਕ ਪੈ ਜਾਂਦਾ ਵੀ ਕਹਿੰਦੇ ਵੀ ਤੁਸੀਂ ਇੱਧਰ ਤੇ ਇੱਧਰ ਹੋ ਜਾਂਦੀ ਆ।
ਹਾਂ, ਠੀਕ ਹੈ, ਠੀਕ ਆ।
ਹੂੰ, ਤੇ ਪਰ ਆਪਾਂ ਜਾਇਜ਼ ਜਾਇਜ਼ ਹੀ ਮੁੱਲ ਕਰੀਦਾ ਤੇ ਜਾਇਜ਼ ਹੀ ਲਈਦਾ, ਕੋਈ ਉਹਦੇ 'ਚ ਨਫਾ ਨਹੀਂ, ਇੱਕ ਸੇਵਾ ਵੀ ਚੰਗੀਆਂ ਬਰੀਡਾਂ ਪਹੁੰਚਣ, ਚੰਗਾ ਦੁੱਧ ਲੋਕੀ ਪੀਣ, ਬਸ ਇਹ ਆਪਣੀ ਸੋਚ ਇਹ ਹੀ ਆ।
ਤੇ ਠੀਕ ਆ, ਤੇ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਬਾਪੂ ਜਿਹੜੀ ਇੱਧਰ ਫਿਰ ਟੇਢੇ ਕੱਟ ਵਾਲੀ ਕਿੱਥੋਂ ਕੱਢ ਲਿਆ ਇਹ ਨਗੀਨਾ?
ਇਹ ਬਾਘਾ ਬਾਰਡਰ ਦੀ ਆ ਮਿੱਤਰਾ, ਟੇਢਾ ਕੱਟ ਤੇ ਮਣਕਣੀ ਅੱਖ, ਤੇ ਵੇਖੋ ਫਿਰ ਝੋਟੀ ਖੜੀ ਬੂਰੀ ਆ ਵਾਕਿਆ, ਤਿਲ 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 ਪੂਰੇ ਆ, ਵੇਖੋ ਇਹਦੇ ਨਿੱਕੇ ਨਿੱਕੇ ਤਿਲ ਹੈਗੇ ਆ, ਸਾਰੀਆਂ ਨਿਸ਼ਾਨੀਆਂ ਪੂਰੀਆਂ ਹੋਣਗੀਆਂ, ਦੇਖ ਲਓ ਬੋਡੀ ਦੇ ਉੱਪਰ।
ਹੂੰ, ਹਾਂ, ਸਹੀ ਗੱਲ। ਠੀਕ, ਮੈਂ ਦਿਖਾ ਦਿੰਦਾ ਕੋਈ ਨਹੀਂ। ਦੋਸਤੋ ਆ ਤਿਲ ਤੁਸੀਂ ਦੇਖ ਲਿਓ ਇਹਦੇ ਬੋਡੀ ਦੇ ਉੱਪਰ ਜਿਹੜੇ ਤਿਲ ਆ, ਜਦੋਂ ਇਹਦੇ ਆ ਬੋਡੀ ਜਿਹੜੀ ਆ ਲੂਈ ਲੈ ਜੂਗੀ ਨਾ, ਤਾਂ ਉਦੋਂ ਇਹਦੇ ਬੋਡੀ ਦੇ ਉੱਪਰ ਬਿਲਕੁਲ ਤਿਲਾਂ ਵਾਲੀ ਬੂਰੀ ਨੀਲੀ ਵੱਜਣ ਲੱਗ ਪਊਗੀ ਇਹ।
ਤੇ ਹਾਂਜੀ, ਫਿਰ
ਤੇ ਬਾਪੂ ਫਿਰ ਗਰਮੀ ਬੜੀ ਆ, ਤੇ ਗਰਮੀ ਦੇ ਵਿੱਚ ਮੰਨ ਲਓ ਕਿਵੇਂ ਤੁਰਿਆ ਫਿਰਦਾ ਰਹਿਣਾ, ਕਿ ਕੋਈ ਉਧਰ ਬੰਦੇ ਰੱਖੇ ਤੇਰੇ ਕੋਈ ਜਾਂ?
ਗਰਮੀ ਪਾ ਕਰਕੇ ਤਾਂ ਥੋੜ੍ਹਾ ਜਿਹਾ ਗਰਮੀ ਫਿਰ ਇੱਦਾਂ ਹੀ ਆ ਵੀ ਜਦੋਂ ਕਹਿੰਦੇ ਹੁੰਦੇ ਜਿੱਥੇ ਦੱਸ ਪੈਂਦੀ ਆ ਨਾ, ਵਪਾਰੀ ਹੋਵੇ ਸ਼ਿਕਾਰੀ ਹੋਵੇ, ਉਹਨੇ ਚਲੇ ਜਾਣਾ, ਵੇਖਣਾ ਹੋਵੇ ਭਾਵੇਂ ਅੱਗੋਂ ਕੋਈ ਨਾ ਮਿਲੇ, ਜਾਣਾ ਤਾਂ ਜ਼ਰੂਰੀ ਹੁੰਦਾ ਵੀ ਚੰਗਾ ਜੇ ਨਸਲ ਮਿਲ ਗਈ ਤੇ ਲਿਆਵਾਂਗੇ, ਦਰਸ਼ਕਾਂ ਨੂੰ ਵਿਖਾਵਾਂਗੇ।
ਹਾਂ, ਅੱਛਾ ਅੱਛਾ, ਠੀਕ ਆ।
ਮੈਨੂੰ ਫੋਨ ਬਹੁਤ ਆਉਂਦੇ ਆ ਵੀ ਬਾਪੂ ਆਹ ਚੀਜ਼ ਲਿਆ ਆ, ਫਿਰ ਉਹਦੀ ਉਹਦੀ ਸੋਚ ਮਨ 'ਚ ਆ ਜਾਂਦੀ ਵੀ ਯਾਰ ਆਹ ਚੀਜ਼ ਲਿਆ ਕੇ ਦੇਈਏ।
ਹੂੰ,
ਕਈ ਵੈਸੇ ਉੱਦਾਂ ਮਖੌਲ ਵੀ ਕਰ ਜਾਂਦੇ ਆ, ਪਰ ਆਖੀਦਾ ਚਲੋ ਕੋਈ ਨਹੀਂ, ਸਿਰ ਮੱਥੇ, ਜੇ ਅੱਜ ਕੋਈ ਦੱਸਣਗੇ ਆਪਾਂ ਨੂੰ ਤੇ ਆਪਾਂ ਖਰੀਦ ਕੇ ਲਿਆਵਾਂਗੇ ਚੰਗੀ ਚੀਜ਼।
ਅੱਛਾ, ਸਵਾਦ ਲੈਣ ਵਾਲੇ ਵੀ ਹੁੰਦੇ ਆ। ਜੇ ਬਾਪੂ ਇੱਕ ਗੱਲ ਆ, ਜਿਵੇਂ ਸਿਆਣੇ ਕਹਿੰਦੇ ਜੇ ਕੁੱਤਾ ਕਪਾਹ ਵੇਚਦੀ ਲੰਘ ਜੂ ਤੇ ਕੋਈ ਰਜਾਈ ਤਾਂ ਨਹੀਂ ਭਰਾ ਕੇ ਹੈਂ।
ਹਾਂ, ਆਹ ਕਿਹੜਾ ਰਜਾਈ ਭਰਾ ਕੇ ਲੈ ਚੱਲਿਆ ਤੇ ਆਹ ਤੇ ਮਖੌਲ ਕਰ ਵੀ ਜਾਂਦੇ ਕਿ ਆਪਾਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਆਪਣੇ ਕੋਲ ਘਰੇ ਖੜੀਆਂ ਮੇਰੀਆਂ ਤਿੰਨ ਮੱਝਾਂ ਸੂਣ ਵਾਲੀਆਂ, ਮੈਂ ਤੁਹਾਨੂੰ ਜਦੋਂ ਉਹਨਾਂ ਦੇ ਬੱਚੇ ਸੂੰਦਿਆਂ ਸਾਰ ਤੁਹਾਨੂੰ ਬੱਚੇ ਵੀਡੀਓ ਵਿਖਾਊਂਗਾ ਵੀ ਮੈਂ ਕਹਿੰਦਾ ਨਹੀਂ ਵੀ ਇਹ ਮੈਂ ਟੀਕੇ ਇਹਨਾਂ ਮਾਲੀਆਂ ਦੇ ਭਰਾਏ ਆ, ਤੁਸੀਂ ਆਪ ਹੀ ਜੱਜਮੈਂਟ ਕਰੋਗੇ ਵੀ ਵਾਕਿਆ ਹੀ ਤੁਸੀਂ ਵੀ ਟੀਕੇ ਭਰਾਏ ਆ, ਸੀਮਨ ਲਵਾਏ ਆ।
ਜੇ ਕੋਈ ਮੰਨ ਲਓ ਤੇਰੇ ਨਾਲ ਭਕਾਈ ਲਾ ਜਾਂਦੇ ਕਈ ਬੰਦੇ ਤੇ ਹੈਂ, ਤੇ ਘਰੇ ਤਾਂ ਖੜੀ ਰਹਿੰਦੀ ਆ। ਹੂੰ ਹੂੰ, ਠੀਕ ਠੀਕ ਆ।
ਬੱਚੇ ਜੇ ਉਹ ਮੱਝਾਂ ਮੇਰੀਆਂ ਨਾ ਦੇਣ ਤੇ ਮੈਂ ਆ ਮੱਝਾਂ ਪਾਲਣੀਆਂ ਹੀ ਛੱਡ ਦੂੰ।
ਹੂੰ,
ਤੁਹਾਨੂੰ ਹੁਣ ਮੇਰੀਆਂ ਤਿੰਨ ਮੱਝਾਂ ਸੂਣ ਵਾਲੀਆਂ, ਇੱਕ ਮੈਂ ਸੇਲ ਕਰਨੀ ਆ ਵੀ ਨਹੀਂ ਚੋ ਹੁੰਦੀ ਗੋਡਿਆਂ ਤੋਂ, ਦੋ ਮੇਰੀਆਂ ਸੂਣ ਵਾਲੀਆਂ, ਦੋਵਾਂ ਦੇ ਬੱਚੇ ਵਿਖਾਊਂਗਾ ਵੀ ਵਾਕਿਆ ਹੀ ਉਹ ਚੀਜ਼ ਹੈਗੀ ਆ ਤੇ ਦੁਨੀਆ ਮੰਨਣਗੀ ਵੀ ਠੀਕ ਆ।
ਠੀਕ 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 ਆ, ਠੀਕ
ਸੂੰਦਿਆਂ ਸਾਰ ਆਪਾਂ ਵੀਡੀਓ ਪਾਵਾਂਗੇ ਉਹਨਾਂ ਦੀ। ਇੱਕ ਤਾਂ ਹੁਣ ਥੋੜ੍ਹੇ ਦਿਨਾਂ ਦੀ ਸੂਣ ਵਾਲੀ ਆ ਤੇ ਇੱਕ ਥੋੜ੍ਹੀ ਜਿਹੀ ਲੇਟ ਸੂੰਦੀ ਆ।
ਠੀਕ ਆ, ਠੀਕ ਠੀਕ ਆ। ਤੇ ਇਹ ਫਿਰ ਕੱਟੀ ਦੀ ਉਮਰ ਕਿੰਨੀ ਹੋਊਗੀ ਤੁਹਾਡੇ ਹਿਸਾਬ ਨਾਲ ਲਿਆ ਜਾ?
ਇਹ ਹੋਊਗੀ ਮੇਰੇ ਹਿਸਾਬ ਨਾਲ ਸਾਲ ਤੋਂ ਘੱਟ 9 9.5 ਮਹੀਨੇ ਦੀ ਕੱਟੀ।
ਕੋਈ ਸਾਲ ਤੋਂ ਤਾਂ ਘੱਟ ਹੀ ਲੱਗਦੀ ਮੈਨੂੰ। ਅੱਛਾ, 9-10 ਮਹੀਨੇ ਦੀ ਹੋਊਗੀ ਨਾ।
ਹਾਂ, 9-10 ਮਹੀਨੇ ਦੀ ਆ।
ਜ਼ਬਾਨ ਗੁਲਾਬੀ ਆ ਗਈ ਦੋਸਤੋ, ਖੱਬੇ ਪਾਸੇ ਟੇਢਾ ਕੱਟ ਤੇ ਮਣਕਣੀ ਅੱਖ ਨਹੀਂ ਲੱਭਦੀ।
ਜਲਾਮ ਗੁਲਾਬੀ ਆ, ਗਾਲੇ ਪਈ ਵੇਖੋ ਤੁਸੀਂ, ਟੇਢਾ ਕੱਟ ਆ, ਪੈਰਾਂ ਤੇ ਜਾਇਜ਼ ਮਾਰਕੀਨ, ਤੇ
ਬਾਪੂ ਵੈਸੇ ਮੈਂ ਤੈਨੂੰ ਇੱਕ ਗੱਲ ਦੱਸਾਂ, ਬੂਰੀਆਂ ਤਾਂ ਤੂੰ ਅੱਗੇ ਵੀ ਬੜੀਆਂ ਵੇਚੀਆਂ ਤੇ ਬੜੀਆਂ ਚੰਗੀਆਂ ਤੋਂ ਚੰਗੀਆਂ ਵੇਚੀਆਂ, ਪਰ ਬੂਰੀ ਵੇਚਣ ਵਾਲੀ ਨਹੀਂ ਇਹ ਕੱਟੀ ਵੇਚਣ ਵਾਲੀ ਨਹੀਂ ਬਾਪੂ,
ਇਹ ਪਤਲੇ ਪਿੰਡੇ ਦੀ ਆ। ਸਿੰਗ ਦੇਖੋ ਇੱਥੋਂ ਚੱਕ ਲੈਣਾ ਇਹਨੇ। ਹੁਣ ਆਪਾਂ ਲਿਆਂਦੀ ਆ ਸ਼ੌਂਕ ਨਾਲ, ਜੇ ਕੋਈ ਸੱਜਣ ਮਜਬੂਰ ਕਹੂਗਾ ਸ਼ੌਂਕੀਆ ਤੌਰ ਤੇ ਆਪਾਂ ਦੇ ਦਿਆਂਗੇ, ਨਹੀਂ ਤਾਂ ਫਿਰ ਮੈਂ ਸਾਂਭੀ ਤਾਂ ਜਾਣਾ ਹੀ ਆ, ਠੀਕ ਨਹੀਂ?
ਨਹੀਂ ਦੇਣ ਵਾਲੀ ਕੱਟੀ। ਇਹ ਕੱਟੀ ਦਾ ਨਾ ਕਿਤੇ ਭਰ ਗਈ ਨਾ, ਜਿੱਦਾਂ ਇਹਦਾ ਚਗਾਠਾ ਨਾ, ਇਹਦੀ ਹਾਈਟ ਹੂਈਟ ਤੇ ਕੱਦ ਕਾਠ, ਜਿੱਦਣ ਇਹ ਭਰ ਗਈ ਕਿਤੇ ਮੇਲਾ ਇੱਕ ਵੀ ਵੇਖ ਗਈ ਕੱਟੀ ਮੈਂ ਨਾ ਦੱਸੂਗੀ, ਕਿਉਂਕਿ ਇਹਦੀ ਧੌਣ ਦੀ ਲੰਬਾਈ ਵੇਖੋ ਦੋਸਤੋ, ਖੜਨ ਦੀ ਸਟਾਈਲ, ਲੰਬਾਈ, ਸਿਰਫ ਸੇਵਾ ਮੰਗਦੀ।
ਹਾਂਜੀ ਹਾਂਜੀ ਹਾਂਜੀ, ਲੰਬਾਈ ਬਹੁਤ ਜ਼ਿਆਦੀ ਹੈ, ਦੇਖੋ ਇੱਧਰ 2 ਗਿੱਠ ਤੇ ਆ, 2 ਫੁੱਟ ਪੂਰੀ।
ਮੈਨੂੰ ਲੱਗਦਾ ਮੰਨ ਲਓ ਵੀ ਇਹ ਚਰਾਂ ਚਰੂੰਦ ਵਾਲੇ ਘਰੋਂ ਆਈ ਜਾਂ ਕਿੱਦਾਂ ਹੀ।
ਸੇਵਾ ਇਹ ਪਸ਼ੂ ਸਾਰੇ ਉਧਰ ਜਿੰਨੇ ਏਰੀਆ ਚਰਾਂਦ ਤੇ ਆ।
ਅੱਛਾ, ਫਿਰ ਖੁਰਾਕ ਨਹੀਂ।
ਇਹਦੀ ਮਾਂ ਵੀ ਚਰਾਂਦ ਤੇ ਸੀ, ਚਰਾਂਦ ਤੇ ਦੁੱਧ ਉਹਨਾਂ ਕਹੀ ਚਰਾਂਦ ਤੇ ਅਸੀਂ ਇੰਨਾ ਦੁੱਧ ਲਿਆ, ਖੁਰਾਕ ਨਹੀਂ ਪਾਉਂਦੇ, ਨਾਰਮਲ ਖੁਰਾਕ ਪਾਉਂਦੇ ਆ।
ਕਿੰਨਾ ਦੁੱਧ ਦਿੱਤਾ ਚਰਾਂ ਤੇ? ਕਿੰਨਾ ਚਰਾਂ ਤੇ ਦਿੰਦੀ ਰਹੀ ਦੁੱਧ?
ਸੇ ਤੋਂ ਦੁੱਧ ਦਿੰਦੀ ਰਹੀ ਉਹ 14-15 ਲੀਟਰ ਚਰਾਂਦ ਤੇ, ਚਰਾਂਦ ਤੇ ਇਹਦੀ ਮਾਂ।
ਚਰਾਂ ਤੇ ਹੈ, ਚਰਾਂ ਤੇ।
ਹਾਂ,
ਮੰਨ ਲਓ ਚਰਾਂ ਤੇ ਕੋਈ ਜੇ ਉਹੀ ਕਿਸੇ ਬਰੀਡਰ ਕੋਲੇ ਹੋਵੇ ਕਿਸੇ ਕੋਲੇ, ਤੇ ਫਿਰ ਤਾਂ 20 ਕਿਲੋ ਦੁੱਧ ਦੇ ਸਕਦੀ।
ਕਿਉਂਕਿ ਚਰਾਂਦ ਜਿਹੜੀ ਤੇ ਹਾਂਜੀ ਬਰੀਡਰ ਕੋ ਹੋਵੇ ਤੇ ਮੈਂ ਕਹਿੰਦਾ ਵੀ 18 18 19 ਲੀਟਰ ਦੁੱਧ ਨਾ ਦੇਵੇ ਤੇ ਮੱਝ ਮੇਰੇ ਘਰੇ ਬੰਦ ਹੈ।
ਹਾਂ, ਅੱਛਾ,
ਜੇ ਕਦੇ ਬਰੀਡਰ ਕੋ ਹੋਵੇ, ਜਿਵੇਂ ਮੈਂ ਦਾਣਾ ਪਾਉਣਾ ਨਾ, ਇਸ ਹਿਸਾਬ ਨਾਲ ਦਾਣਾ ਪਾਵੇ ਨਾ ਤੇ ਮੈਂ ਤੈਨੂੰ 18 ਲੀਟਰ ਦੁੱਧ ਚਵਾ ਦੂੰ।
ਠੀਕ। ਤੇ ਬਾਪੂ ਫਿਰ ਉਧਰੋਂ ਕੋਈ ਮੱਝ ਵੀ ਲਿਆ ਕੇ ਦੇਈਏ ਯਾਰ ਦਰਸ਼ਕਾਂ ਨੂੰ।
ਮੱਝ ਲਿਆ ਦਿਆਂਗੇ ਉਹਨੂੰ, ਇੰਨੀ ਇੰਨੀ ਕੀਮਤ ਨਹੀਂ ਨਾ, ਇਹਨਾਂ ਪੈਸੇ ਜੇ ਕੋਈ ਲਾਉਣ ਵਾਲਾ ਹੋਵੇ ਤਾਂ ਮੈਂ 10 ਪਾ ਦਿਆ ਕਰੂੰ ਵੀ ਇੱਥੇ ਖੜੀ ਆ, ਪਰ ਸੰਗਤ ਪੈਸੇ ਨਹੀਂ ਲਾਉਂਦੀ, ਠੀਕ ਨਹੀਂ।
ਹਾਂ, ਠੀਕ ਆ। ਆ ਗੱਲ ਵੀ ਸਹੀ ਆ, ਹੁਣ ਉਧਰੋਂ ਮੱਝ ਲੈਣੀ ਆ ਤੇ ਰੁਪਈਏ।
ਤੇ ਮੱਝ ਲਿਆਉਣੀ ਆ ਉੱਥੇ ਤਾਂ ਪੰਡ ਦੇਣੀ ਪੈਣੀ ਆ, ਤੇ ਉਹਨੀ ਆਪਣੇ ਕੋਲ ਪਹੁੰਚੀ ਨਹੀਂ।
ਬਿਲਕੁਲ ਬਿਲਕੁਲ। ਤੇ ਇੱਥੇ ਝੇਡਾਂ ਹੁੰਦੀਆਂ ਫਿਰ ਆ ਕੇ ਵੀ ਅਗਲਾ ਮਜ਼ਾਕ ਕਰਦਾ।
ਹਾਂਜੀ, ਮਜ਼ਾਕ ਕਰਦਾ ਵੀ ਹਾਂਜੀ
ਤੇ ਆ ਦੋਸਤੋ ਵਾਕਿਆ ਇਹ ਗੱਲ ਸਹੀ ਆ ਕੱਟੀ ਦਾ, ਇਹ ਮੈਨੂੰ ਵੀ ਪਤਾ ਵਾ। ਮੰਨ ਲਓ ਵੀ ਇਹ ਜਿੱਥੋਂ ਆਈ ਆ ਏਰੀਏ ਦੇ ਵਿੱਚ ਕਿੰਨੇ ਦੀ ਲੈ ਗਿਆ, ਮੈਨੂੰ ਸਾਰਾ ਪਤਾ ਵੀ ਇਹ ਤੋਕੜ ਗੱਭਣ ਮੱਝ ਜਿੰਨੀ ਕੀਮਤ ਮੰਨ ਲਓ ਦੇ ਨੇੜ ਕੱਟੀ ਲਈ ਆ ਬਾਪੂ ਨੇ।
ਅੱਜ। ਹਾਂਜੀ ਹਾਂ, ਹੁਣ ਮੱਝ ਦੀ ਆਪਾਂ ਬੂਰੀ ਦੀ ਕੀਮਤ 2-2.5 ਲੱਖ ਨਹੀਂ ਭਰਨ ਜੋਗੇ ਸੂਣ ਵਾਲੀ ਦੀ, ਤੇ ਆਪਾਂ ਛੋਟਾ ਬੱਚਾ 30-32 ਹਜ਼ਾਰ ਦੇ ਵਿੱਚ ਆਪਾਂ ਤਿਆਰ ਕਰਕੇ ਤੇ 2 ਲੱਖ 2.5 ਲੱਖ ਦੀ ਆਪਾਂ ਕੀਮਤ ਬਣਾ ਲੈਣੀ, ਤੇ ਨਾਲੇ ਆਪਾਂ ਆਪਦੇ ਹੱਥੀਂ ਸਾਂਭੀ ਹੋਣੀ।
ਸਹੀ ਗੱਲ, ਠੀਕ ਆ, ਸਹੀ ਗੱਲ, ਸਹੀ ਗੱਲ,
ਸਿਆਣੇ ਕਹਿੰਦੇ ਹੁੰਦੇ ਹੱਥੀਂ ਬੂਟਾ ਪਾਲਿਆ ਤੇ ਫਲ ਦਿੰਦਾ ਹੀ ਦਿੰਦਾ।
ਸਹੀ ਗੱਲ, ਠੀਕ ਆ,
ਜੇ ਉਹਨੂੰ ਆਪਾਂ ਹੱਥੀਂ ਪਾਲਾਂਗੇ ਨਾ, ਨਿੰਬੂ ਉਹਨੂੰ ਹੀ ਲੱਗਣੇ ਆ, ਤੇ ਜੇ ਆਪਾਂ ਪਾਣੀ ਨਾ ਪਾਇਆ ਫਿਰ ਬਾਈ ਨਿੰਬੂ ਨਹੀਂ ਲੱਗਣੇ, ਡਕੋਨੀਆਂ ਲੱਗਣੀਆਂ ਉਹਨੂੰ।
ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਗੱਲ ਹੈਗੀ ਵਾਕਿਆ ਬਾਪੂ, ਤੂੰ ਚੰਗੀ ਕੀਮਤ 'ਚ ਝੋਟੀ ਕੱਟੀ ਲੈ ਕੇ ਆਇਆ ਇਹ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂਜੀ ਹਾਂ ਹਾਂ
ਮੈਨੂੰ ਵੀ ਇਸ ਚੀਜ਼ ਦਾ ਪਤਾ, ਇਹਦੀ ਧੌਣ ਦੀ ਲੰਬਾਈ, ਇਹਦੇ ਸਿੰਗਾਂ ਦੀ ਕੁਆਲਿਟੀ, ਅੱਖ, ਟੇਢਾ ਕੱਟ, ਇਹ ਦੱਸਦੀ ਆ ਕੁਛ ਵੀ ਮੈਂ ਕੋਈ ਮੇਰਾ ਲਾਣਾ ਘਰਾਣਾ ਕੋਈ ਚੰਗਾ ਵਾ।
ਹਾਂ ਹਾਂ ਦੱਸਦੀ ਆ। ਹਾਂਜੀ ਹਾਂਜੀ ਹਾਂ, ਆਰਡਰ ਦੇਖੋ, ਇਹਦਾ ਤੋੜ ਕੇ ਦਿਖਾਓ।
ਤੇ ਇਹਦਾ ਆਰਡਰ ਵਿਖਾਈਏ ਜ਼ਰੂਰ, ਆਪਾਂ ਤੋੜ ਕੇ ਵਿਖਾਈਏ ਪਹਿਲਾਂ। ਦੋਸਤੋ ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਹਾਂ, ਜਿਹੜਾ ਰਹਿ ਗਿਆ ਰਹਿ ਗਿਆ ਸੋਚ।
ਵੈਸੇ ਮੇਰਾ ਦਿਲ ਕਹਿੰਦਾ ਵੀ ਕਿਸੇ ਖਿਡਾਰੀ ਦੇ ਹੱਥ ਲੱਗ ਜਾਣੀ ਇਹ ਕੱਟੀ, ਜਦੋਂ ਵੀਡੀਓ ਪੈਣੀ ਆ ਉਹਨੇ ਛੱਡਣੀ ਨਹੀਂ, ਪਲਾਂ ਦੀ ਜੋ ਮਰਜ਼ੀ ਆ, ਕਿਉਂਕਿ ਇਦਾਂ ਦੇ ਨਗ ਬਹੁਤ ਘੱਟ ਵੇਖਣ ਨੂੰ ਮਿਲਦੇ ਆ ਦੋਸਤੋ। ਮੇਰੀ ਗਾਰੰਟੀ ਹੈ ਇਸ ਚੀਜ਼ ਦੀ, ਵੇਚਣ ਵਾਲੀ ਵੀ ਨਹੀਂ ਹੈਗੀ ਬਾਪੂ ਜੇ ਤੈਨੂੰ ਮੈਂ ਸਹੀ ਦੱਸਾਂ, ਬਾਕੀ ਤੇਰਾ ਵਪਾਰ ਦਾ ਕੰਮ ਆ।
ਉਹ ਫਿਰ ਆਪਾਂ ਆਖੀਦਾ ਕਈ ਫਿਰ ਹੋ ਜਾਂਦੇ, ਕਹਿਣਾ ਬਾਪੂ ਜ਼ਰੂਰ ਦੇ ਯਾਰ, ਨਹੀਂ ਐ ਨਾ ਕਰ, ਫਿਰ ਘਰੇ ਆਏ ਨੂੰ ਮੋੜਿਆ ਨਹੀਂ ਜਾਂਦਾ।
ਹਾਂ ਬਿਲਕੁਲ,
ਮੇਰਾ ਸੁਭਾਅ ਵੀ ਜਿਹੜਾ ਬੰਦਾ ਚੱਲ ਕੇ ਤੇਲ ਬਾਲ ਕੇ ਆਇਆ ਨਾ, ਉਹਦਾ ਮਾਣ ਸਤਿਕਾਰ ਜ਼ਰੂਰ ਕਰਨਾ ਚਾਹੀਦਾ, ਮੋੜਨਾ ਨਹੀਂ।
ਹੂੰ ਹੂੰ,
ਨਗੀਨੇ ਫਿਰ ਹੋਰ ਵੀ ਲੱਭ ਜਾਂਦੇ ਆ, ਫਿਰਿਆਂ ਤੁਰਿਆਂ ਚੀਜ਼ ਮਿਲ ਜਾਂਦੀ ਆ, ਤੇ ਪਰ ਨਸਲ ਕੋਈ ਕੋਈ ਮਿਲਦੀ ਆ।
ਸਹੀ ਗੱਲ, ਸਹੀ ਗੱਲ। ਚੱਲ ਲੈ ਚੱਲ ਖੁਰਲੀ ਤੇ ਬੰਨ ਲਾ, ਗਰਮੀ ਬੜੀ ਆ। ਵਾਕਿਆ ਨਸਲ ਤਾਂ ਰੁਪਈਆਂ ਨਾਲ ਵੀ ਸਿਆਣੇ ਕਹਿੰਦੇ ਮਿਲ ਜੇ ਤੇ ਹੋਰ ਕੀ ਚਾਹੀਦਾ।
ਹਾਂ ਹਾਂ, ਰੁਪਈਆ ਨਾ ਆਉਣੀ ਆ।
ਸੋ ਦੋਸਤੋ ਦੇਖ ਸਕਦੇ ਤੁਸੀਂ, ਇਹਦੀ ਤੁਸੀਂ ਅਡਰ ਦੀ ਕੁਆਲਿਟੀ ਕਰਿਓ ਚੈੱਕ। ਆਹ ਅਡਰ ਕੁਆਲਿਟੀ ਨਹੀਂ ਮਿਲਣੀ ਗੀ 5 ਰੁਪਈਆਂ ਦੀ ਚੱਕ ਕੇ ਕੋਈ ਤੁਰਿਆ ਫਿਰੇ ਤੇ ਭਲਾ ਲੱਖ ਤੁਰਿਆ ਫਿਰੇ। ਦੋਸਤੋ ਵਾਕਿਆ ਬਾਪੂ ਯਾਰ ਝੋਲੀ ਝਾਲੀ ਵਾਲਾ ਤਾਂ ਸਿਰਾ ਕਰਾਇਆ ਪਿਆ ਕੱਟੀ ਨੇ, ਹਨਾ।
ਝੋਲੀ ਆ ਸਿਰਾ, ਬਸ ਥੋੜੀ ਜਿਹੀ ਲਿੱਸੀ ਜ਼ਰੂਰ ਆ, ਆਪਾਂ ਇਹ ਨਹੀਂ ਕਹਿੰਦੇ ਲਿੱਸੀ ਆ, ਗਰਮੀ ਕਰਕੇ ਗਰਮੀ ਆ, ਲਿੱਸੀ ਆ, ਬਾਕੀ ਚਾਰੂ ਠੀਕ ਆ, ਚਾਰੂ ਚੂਰੂ ਵੱਲੋਂ ਕੋਈ ਪਰਵਾਹ ਨਹੀਂ।
ਹਾਂ ਲਿੱਸੀ ਜ਼ਰੂਰ ਆ ਪਰ ਬਰੀਕੀਆਂ ਬਹੁਤ ਆ। ਆਹ ਵੇਖੋ ਮਿਲਕ ਵੇਨ, ਠੀਕ ਆ, ਨਗ ਤੇਰੇ ਦੋਨੋਂ ਹੀ ਸਿਰਾ ਵਾ। ਬਾਕੀ ਦੋਸਤੋ ਹੁਣ ਤੁਸੀਂ ਆਪਦੀ ਪਰਖ ਕਰਿਓ, ਟੇਢਾ ਕੱਟ ਤੇ ਮਣਕਣੀ ਅੱਖ। ਤੇ ਇੱਧਰ
ਸਿੰਘ ਵੇਖੋ ਇਥੋਂ ਦੂਰੋਂ ਨੇੜਿਓਂ ਚੱਕੇ ਤਾਂ ਨੂੰ ਉੱਥੋਂ ਹੀ ਕੁੰਡੇ ਕਰੂਗੀ
ਸਿੰਘ ਤਾਂ ਵੇਖ ਲੈ, ਵੇਖ ਲੈ ਸਿੰਘ ਤਾਂ ਬਾਪੂ, ਸਿੰਘਾਂ 'ਚ ਤਾਂ ਕੋਈ ਕੱਚ ਨਹੀਂ, ਸਿੰਘ ਤਾਂ ਇੱਥੋਂ ਹੀ ਗੋਲ ਐ ਕਰ ਜਾਣੇ ਨੇ।
ਵੇ ਸਿੰਘ। ਹਾਂ
ਤੇ ਜਿਵੇਂ ਹੁਣ ਗਰਮੀ ਚੱਲਦੀ ਪਈ ਬਾਪੂ, ਦਰਸ਼ਕਾਂ ਨੂੰ ਚਲੋ ਆਪਾਂ ਇੱਕ ਰਾਏ ਵੀ ਦੇ ਸਕਦੇ ਹਾਂ।
ਹਾਂਜੀ,